ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ ਦੇ ਵਿੱਚ ਸਜ਼ਾ ਕੱਟ ਰਹੇ ਜਗਤਾਰ ਸਿੰਘ ਤਾਰਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਉੱਥੇ ਹੀ ਕੋਰਟ ਦੇ ਵਿੱਚ ਪੇਸ਼ੀ ਨੂੰ ਲੈ ਕੇ ਵਕੀਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਭੋਗਪੁਰ ਥਾਣੇ ਦੇ ਵਿੱਚ ਦਰਜ ਕੇਸ ਨੂੰ ਲੈ ਕੇ ਇਹਨਾਂ ਨੂੰ ਲਿਆਂਦਾ ਗਿਆ ਸੀ। ਉੱਥੇ ਉਹਨਾਂ ਨੇ ਕਿਹਾ ਕਿ ਤਾਰਾ ਨੂੰ ਭੋਗਪੁਰ ਦੇ ਵਿੱਚ ਦਰਜ FIR number 103 ਦੇ ਤਹਿਤ ਫੰਡਿੰਗ ਦੇ ਮਾਮਲੇ ਦੇ ਵਿੱਚ ਕੋਰਟ ਦੇ ਵਿੱਚ ਪੁਲਿਸ ਲੈ ਕੇ ਆਈ ਸੀ, ਜਿੱਥੇ ਕਿ ਉਹ 28 ਦਸੰਬਰ 2009 ਦੇ ਵਿੱਚ ਜਿਹੜਾ ਕੇਸ ਦਰਜ ਹੋਇਆ ਸੀ, ਉਸ ਦੇ ਵਿੱਚ ਜਿਹੜਾ ਕਿ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ।
ਸੀਗਾ ਕੇਸ FIR number 103 ਤੇ ਹੈਗੀ ਸੀ ਇਹ 28/9/2009 ਦੀ।
ਕੇਸ ਕੀ ਸੀ?
ਕੇਸ ਇਹਦੇ ਵਿੱਚ ਇਹ ਸੀ ਵੀ ਇਹਨਾਂ ਨੇ ਕੁਝ ਬੰਦਿਆਂ ਨੂੰ ਫੰਡਿੰਗ ਕੀਤੀ ਆ ਵੀ ਇੱਧਰ ਜਿਹੜੀਆਂ ਵੀ ਕਾਨੂੰਨੀ ਗਲਤ ਕਾਨੂੰਨ ਤੋਂ ਬਾਹਰ ਜਾ ਕੇ ਕਾਰਵਾਈ ਕਰਨ ਵਾਸਤੇ। ਤੇ ਉਹ ਜਿਹੜੇ ਬੰਦੇ ਸੀ ਪਹਿਲਾਂ ਭੋਗਪੁਰ ਦੇ ਏਰੀਏ ਦੇ ਵਿੱਚੋਂ ਫੜੇ ਸੀ, ਤਾਂ ਉਹ ਮੇਰੇ ਕੋਲ ਹੀ ਕੇਸ ਸੀਗਾ। ਤੇ ਅੱਜ ਤੋਂ 10-12 ਸਾਲ ਪਹਿਲਾਂ ਉਹ ਮੈਂ 8 ਬੰਦੇ ਜਿਹੜੇ ਉਹ ਬਰੀ ਕਰਵਾਤੇ ਆ। ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਜਦੋਂ ਲੈ ਕੇ ਆਏ ਤੇ ਇਹਨਾਂ ਦੀ ਹੁਣ ਕੇਸ ਦੀ ਗਵਾਹੀ ਚੱਲ ਰਹੀ ਹੈ, ਜਿਹੜੇ ਆਖਰੀ ਪੜਾਅ ਦੇ ਵਿੱਚ ਹੈ। ਅੱਜ ਇੱਕ ਗਵਾਹ ਹੋਇਆ ਸੀਗਾ ਸੈਂਕਸ਼ਨ ਦੇ ਮੁਤੱਲਕ, ਤੇ ਉਹਦੀ ਗਵਾਹੀ ਮੁਕੰਮਲ ਹੋ ਗਈ ਹੈ। ਹੁਣ ਦੋ ਗਵਾਹ ਰਹਿੰਦੇ ਆ, ਸੀਰੀਅਲ ਨੰਬਰ 13 ਤੇ 18।
ਜੀ।
ਉਹਨਾਂ ਦੇ ਜੱਜ ਸਾਹਿਬ ਨੇ ਵਾਰੰਟ ਕੱਢਿਆ ਤੇ ਅਗਲੀ ਡੇਟ ਤੇ ਉਹ ਆ ਜਾਣਗੇ ਤੇ ਕੇਸ ਜਿਹੜਾ ਹੁਣ 8 ਅਪ੍ਰੈਲ, 8
ਕੀ ਤਰੀਕ ਕੀ ਦਿੱਤੀ ਹੈਗੀ?
ਜੀ।
ਅਪ੍ਰੈਲ 2025 ਨੈਕਸਟ ਡੇਟ ਹੈ।
ਕੀ ਲੱਗਦਾ ਤੁਹਾਨੂੰ ਵੀ ਕੀ ਅਗਲੀ ਤਰੀਕ 'ਚ ਕੀ ਫੈਸਲਾ ਜਿਹੜਾ ਹੈ?
ਅਗਲੀ ਤਰੀਕ ਦੇ ਵਿੱਚ ਇਹ ਗਵਾਹ ਹੋਣਗੇ, ਉਸ ਤੋਂ ਬਾਅਦ ਫਿਰ ਜਗਤਾਰ ਸਿੰਘ ਦੇ ਬਿਆਨ ਕੀਤੇ ਰਿਕਾਰਡ ਕੀਤੇ ਜਾਣਗੇ, ਫਿਰ ਬਹਿਸ ਕਰਾਂਗੇ।
ਕਿਹੜੀ ਜੇਲ੍ਹ ਦੇ ਵਿੱਚ ਅਜੇ ਰੱਖਿਆ ਗਿਆ ਇਹਨਾਂ ਨੂੰ?
ਇਹ ਬੁੜੈਲ ਜੇਲ੍ਹ ਦੇ ਵਿੱਚ ਹੈ, ਉੱਥੋਂ ਅੱਜ ਸਪੈਸ਼ਲ ਲੈ ਕੇ ਆਏ ਸੀ।
ਸੋ ਦੱਸ ਦਈਏ ਕਿ ਰੁਲਦਾ ਸਿੰਘ ਹੱਤਿਆ ਕਾਂਡ ਪਟਿਆਲਾ ਕੋਰਟ ਨੇ ਜਗਤਾਰ ਸਿੰਘ ਨੂੰ ਬਰੀ ਕਰ ਦਿੱਤਾ ਗਿਆ। 2009 ਦੇ ਵਿੱਚ ਆਗੂ ਰੁਲਦਾ ਸਿੰਘ ਦੀ ਜਿਹੜੀ ਹੱਤਿਆ ਕੀਤੀ ਗਈ ਸੀ, ਉਹਨਾਂ ਦੇ ਉੱਪਰ ਪਟਿਆਲਾ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸਨ। Haqeeqat TV ਪੰਜਾਬੀ ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।